ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਸਾਗਰ ਦੀ ਵਹੁਟੀ ਕਹਿੰਦੇ ਇੰਡੀਕਾ ਲੈਂਦੀ ਹੈ ਚਲਾ, ਇਮੀਡੀਏਟਲੀ ਮੇਰੀ ਮਜਬੂਰੀ, ਮੈਨੂੰ ਡਰਾਈਵਰੀ ਦੇ ਸਿਖਾ।
ਹਾਂ।
ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਮਰੂਤੀ ਲਿਆ ਕੇ ਤੇ ਫੁੱਲਾਂ ਵਾਲਾ ਸੂਟ ਪਾ ਕੇ ਬਤੌਰ ਗੱਡੀ ਦੇ ਉੱਤੇ ਬਹਿ ਕੇ ਚਲਾਉਂਦੇ ਆ ਤੇ ਪਿੱਛੋਂ ਧੱਕਾ ਵੀ ਲਗਾਉਂਦੇ ਆ।
ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਸਾਡਾ ਇੰਟਰਵਿਊ ਦੇਖ ਰਹੇ ਹੋਣਗੇ ਸਾਗਰ ਜੀ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਨ ਤੇ ਸਾਡੇ ਸਟੂਡੀਓ ਦੇ ਵਿੱਚ ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਰਨਾ ਚਾਹੁੰਦੇ ਹਾਂ, ਉਹਨਾਂ ਦੀ ਇੱਕ ਇੰਟਰਵਿਊ ਵੀ ਕਰਨਾ ਚਾਹੁੰਦੇ ਹਾਂ। ਤੇ ਅੱਜ ਹਰ ਬੱਚੇ ਦੀ ਜ਼ੁਬਾਨ ਦੇ ਉੱਤੇ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਠੀਕ ਹੈ, ਇੰਡੀਕਾ ਫਿਰ ਫੇਮਸ ਕਰਤੀ।
ਬਿਲਕੁਲ। ਜਿਨ੍ਹਾਂ ਨੇ ਕਦੇ ਸੁਣਿਆ ਵੀ ਨਹੀਂ ਨਾ ਹੋਊਗਾ ਅੱਜ ਦੇ ਬੱਚਿਆਂ ਨੇ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਸਾਗਰ ਸਤਨਾਮ ਹੈ ਕੌਣ ਹੈ ਤੇ ਗਾਣਾ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਿਹਾ ਹੈ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਤੇ ਅਸੀਂ ਖਬਰਾਂ ਵਾਲੇ ਬੰਦੇ ਆ, ਹੈ ਨਾ, ਸਾਨੂੰ ਵੀ ਗਾਣਾ ਸੁਣਨ ਨੂੰ ਮਜਬੂਰ ਹੋ ਗਏ ਅਸੀਂ ਵੀ, ਕਿ ਜਦੋਂ ਦੇਖ ਰਹੇ ਹਾਂ ਹਰ ਬੰਦਾ ਇਹੀ ਬਣਾ ਰਿਹਾ, ਚਾਹੇ ਉਹ ਬੱਚਾ ਹੈ, ਚਾਹੇ ਉਹ ਨੌਜਵਾਨ ਹੈ, ਚਾਹੇ ਉਹ ਲੜਕਾ, ਚਾਹੇ ਉਹ ਲੜਕੀ ਹੈ, ਹਰ ਬੰਦੇ ਦੀ ਰੀਲ ਦੇ ਉੱਤੇ ਅਸੀਂ ਦੇਖ ਰਹੇ ਹਾਂ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ।
ਜੀ, ਜੀ। ਜੀ। ਹੂੰ।
ਇੰਡੀਕਾ ਸਾਗਰ ਦੀ ਵਹੁਟੀ ਨੇ ਸਿੱਖ ਲਈ ਹੈ, ਪਰ ਸਾਡੀਆਂ ਜਿਹੜੀਆਂ ਅੱਜ ਦੀਆਂ ਨੌਜਵਾਨ ਕੁੜੀਆਂ ਨੇ ਉਹ ਸਕੂਟਰ ਵੀ ਐਂ ਚਲਾਉਂਦੀਆਂ, ਨਾਲ ਵਾਲੇ ਡਰਦੇ ਇੱਧਰਲੇ ਉੱਧਰਲੇ।
ਜੀ। ਉਹ ਹਰ ਜਗ੍ਹਾ ਦੇ ਉੱਤੇ ਨਾ ਟੈਗ ਹੋ ਰਿਹਾ ਹੋਣਾ ਵੀ ਸਾਗਰ ਤੇਰੀ ਵਹੁਟੀ ਜਿਹੜੀ ਹੈ ਇੰਡੀਕਾ ਚਲਾ ਲੈਂਦੀ ਹੈ।
ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਇੱਕ ਮਸਲਾ ਨਾ ਬੜਾ ਹੀ ਜ਼ਿਆਦਾ ਚੱਲ ਰਿਹਾ ਸਾਗਰ ਦੀ ਵਹੁਟੀ ਦਾ, ਤੇ ਕੀ ਮਸਲਾ ਹੈ ਇਹਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਸਟੂਡੀਓ 'ਚ ਮੌਜੂਦ ਹੈ ਸੀਨੀਅਰ ਪੱਤਰਕਾਰ ਅਨੁਰਾਗ ਸ਼ਰਮਾ ਜੀ। ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਸਰ, ਇੱਕ ਮਸਲਾ ਬੜਾ ਚੱਲ ਰਿਹਾ, ਤੁਸੀਂ ਵੇਖਿਆ ਹੋਣਾ ਸੋਸ਼ਲ ਮੀਡੀਆ ਤੇ ਸਾਗਰ ਦੀ ਵਹੁਟੀ ਦਾ।
<laughs> ਮੈਂ ਨਾ ਉਹੀ ਗੱਲ ਸੋਚ ਰਿਹਾ ਸੀ ਕਿ ਅਸੀਂ ਹਮੇਸ਼ਾ ਖਬਰਾਂ ਜਿਹੜੀਆਂ ਪੜ੍ਹਦੇ ਹਾਂ ਥੋੜ੍ਹੀਆਂ ਸੀਰੀਅਸ ਹੁੰਦੀਆਂ ਜਾਂ ਫਿਰ ਕਹਿ ਲਈਏ ਕਿ ਕ੍ਰਾਈਮ ਦੀਆਂ ਹੁੰਦੀਆਂ ਨੇ ਜਾਂ ਫਿਰ ਰਾਜਨੀਤੀ ਦੀਆਂ ਹੁੰਦੀਆਂ।
ਜੀ। ਬਿਲਕੁਲ।
ਅੱਜ ਤੁਸੀਂ ਮੈਨੂੰ ਬਿਠਾ ਲਿਆ ਇੱਥੇ, ਸਾਗਰ ਦੀ ਵਹੁਟੀ ਕਹਿੰਦੇ ਇੰਡੀਕਾ ਲੈਂਦੀ ਹੈ ਚਲਾ, ਇਮੀਡੀਏਟਲੀ ਮੇਰੀ ਮਜਬੂਰੀ, ਮੈਨੂੰ ਡਰਾਈਵਰੀ ਦੇ ਸਿਖਾ।
ਹਾਂ। ਜੀ।
ਇਹੀ ਰੀਲ ਹਰ ਮੈਂ ਕਹਿੰਦਾ ਤੀਸਰੇ ਦੂਸਰੇ ਫੋਨ ਦੇ ਉੱਤੇ ਇਹੀ ਰੀਲ ਚੱਲ ਰਹੀ ਹੈ।
ਬਿਲਕੁਲ।
ਔਰ ਜੇਕਰ ਗੱਲ ਕਰ ਲਈਏ, ਸਤਨਾਮ ਸਾਗਰ ਇਸ ਦੇ ਗਾਇਕ ਨੇ, ਹਾਂ ਜੋੜੀ ਹੈ, ਦੁਗਾਣਾ ਜੋੜੀ ਹੈ, ਉਹਨਾਂ ਨੇ ਕੀਤਾ ਗੀਤ।
ਸਿੰਗਰ ਹੈ ਜੀ। ਜੀ, ਜੀ।
ਤੇ ਅੱਜ ਤੋਂ 19 ਸਾਲ ਪਹਿਲਾਂ, 19 ਸਾਲ ਪਹਿਲਾਂ ਇਹ ਗੀਤ ਆਇਆ ਸੀ।
ਬਿਲਕੁਲ।
ਸ਼ਾਇਦ ਅੱਜ ਸਾਗਰ ਹੋਰਾਂ ਨੇ ਵੀ ਨਹੀਂ ਸੋਚਿਆ ਹੋਣਾ ਕਿ ਮੇਰਾ ਗੀਤ ਇਸ ਤਰ੍ਹਾਂ ਮਕਬੂਲ ਹੋ ਜਾਊਗਾ ਕਿ ਅੱਜ ਹਰ ਬੰਦਾ, ਚਾਹੇ ਉਹ ਸੈਲੀਬ੍ਰਿਟੀ ਹੈ, ਚਾਹੇ ਉਹ ਕੋਈ ਯੂਟਿਊਬਰ ਹੈ, ਚਾਹੇ ਉਹ ਇੰਸਟਾਗ੍ਰਾਮ ਦਾ ਰੀਲ ਦਾ ਮੇਕਰ ਹੈ, ਹਰ ਬੰਦਾ ਇਸੇ ਗੀਤ ਨੂੰ ਜਿਹੜਾ ਹੈ ਫਿਲਮਾ ਰਿਹਾ ਆਪਣੇ ਆਪਣੇ ਅੰਦਾਜ਼ ਦੇ ਵਿੱਚ।
ਬਿਲਕੁਲ। ਹੂੰ, ਹੂੰ। ਬਿਲਕੁਲ, ਮੈਂ ਕਹਿੰਦੀ ਵੀ ਸਾਡੇ ਆਫਿਸ ਦੇ ਵਿੱਚ ਵੀ ਸਾਗਰ ਦੀ ਵਹੁਟੀ ਹੋਇਆ ਪਿਆ ਤੇ ਹਰ ਕੋਈ ਇਹੀ ਗੀਤ ਚਲਾ ਰਿਹਾ ਹੈ।
ਨਹੀਂ, ਵੈਸੇ ਇੱਕ ਗੱਲ ਸੋਚਣ ਵਾਲੀ ਹੈ, ਸਾਗਰ ਜੀ ਨੇ ਜਦੋਂ ਇਹ ਗੀਤ ਲਿਖਿਆ ਹੋਣਾ ਜਾਂ ਗਾਇਆ ਹੋਣਾ ਤੇ ਫਿਰ ਵਹੁਟੀ ਨੇ ਉਦੋਂ, ਇਹ ਸੱਚਾਈ ਹੋ ਸਕਦੀ ਹੈ।
ਜੀ। <laughs>
ਮੈਂ ਕੋਸ਼ਿਸ਼ ਕਰ ਰਿਹਾ ਸੀ ਕਿ ਸਾਗਰ ਜੀ ਨਾਲ ਸਾਡਾ ਸੰਪਰਕ ਹੋ ਸਕੇ, ਪਰ ਹੋਇਆ ਨਹੀਂ।
ਅੱਛਾ।
ਐਕਚੁਅਲੀ ਨੰਬਰ ਨਹੀਂ ਉਹਨਾਂ ਦਾ ਅਰੇਂਜ ਹੋਇਆ।
ਹੂੰ।
ਜੇ ਹੋਊਗਾ ਤੇ ਸਾਡਾ ਇੰਟਰਵਿਊ ਦੇਖ ਰਹੇ ਹੋਣਗੇ ਸਾਗਰ ਜੀ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਨ ਤੇ ਸਾਡੇ ਸਟੂਡੀਓ ਦੇ ਵਿੱਚ ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਰਨਾ ਚਾਹੁੰਦੇ ਹਾਂ, ਉਹਨਾਂ ਦੀ ਇੱਕ ਇੰਟਰਵਿਊ ਵੀ ਕਰਨਾ ਚਾਹੁੰਦੇ ਹਾਂ।
ਹੂੰ। ਜੀ। ਅੱਛਾ, ਅਗਰ ਤੁਸੀਂ ਵੇਖਿਆ ਹੋਵੇ ਨਾ ਤੇ ਨਿਮਰਤ ਖਹਿਰਾ ਨੇ ਵੀ ਇਹ 'ਤੇ ਵੀਡੀਓ ਬਣਾਈ ਆ।
ਬਹੁਤ ਸਾਰੇ ਸੈਲੀਬ੍ਰਿਟੀ, ਬਹੁਤ ਸਾਰੇ ਸੈਲੀਬ੍ਰਿਟੀ ਦੀ ਗੱਲ ਕਰ ਰਹੇ ਹਾਂ।
ਜੀ, ਜੀ। ਉਹਨਾਂ ਨੇ ਬਣਾਈ ਲਾਲ ਮਰੂਤੀ ਲਿਆ ਕੇ ਤੇ ਫੁੱਲਾਂ ਵਾਲਾ ਸੂਟ ਪਾ ਕੇ ਬਤੌਰ ਗੱਡੀ ਦੇ ਉੱਤੇ ਬਹਿ ਕੇ ਚਲਾਉਂਦੇ ਆ ਤੇ ਪਿੱਛੋਂ ਧੱਕਾ ਵੀ ਲਗਾਉਂਦੇ ਆ। ਸੋ ਵੀਡੀਓ ਬੜੀ ਵਾਇਰਲ ਹੋਣ ਦੀ ਆ, ਹੁਣ ਤੱਕ ਕਹਿ ਦੀ ਵੀ ਉਹਨੂੰ ਬੜੇ ਸਾਰੇ ਵਿਊਜ਼ ਆ ਗਏ ਆ, ਲੋਕੀ ਬੜਾ ਪਸੰਦ ਕਰ ਰਹੇ ਆ।
ਅੱਛਾ,
ਤੇ ਮੈਨੂੰ ਲੱਗਦਾ ਵੀ ਸਤਨਾਮ ਜੀ ਨੇ ਖੁਦ ਵੀ ਨਹੀਂ ਸੋਚਿਆ ਹੋਣਾ ਵੀ ਇਹ ਵੀਡੀਓ ਇੱਕ ਇਸ ਟਾਈਮ ਤੇ ਆ ਕੇ ਐਡੀ ਜ਼ਿਆਦਾ ਵਾਇਰਲ ਹੋ ਜਾਣੀ ਹੈ।
ਸਾਡੇ ਨਾ ਸਿਆਣੇ ਕਹਿੰਦੇ ਸੀ ਅੱਗੇ, ਪੰਜਾਬੀ ਦੀ ਕਹਾਵਤ ਹੈ ਵੀ 14 ਸਾਲ ਬਾਅਦ ਤਾਂ ਰੂੜੀ ਨੂੰ ਭਾਗ ਲੱਗ ਜਾਂਦੇ ਆ।
ਜੀ। ਹੂੰ
ਮਤਲਬ ਇੱਕ ਇਹ ਕਹਾਵਤ ਹੀ ਹੈ, ਇਸ ਨੂੰ ਕਿਸੇ ਚੀਜ਼ ਨਾਲ ਨਾ ਜੋੜਿਆ ਜਾਵੇ।
ਹੂੰ ਹੂੰ
ਪਰ 19 ਸਾਲ ਬਾਅਦ ਕਿਸੇ ਬੰਦੇ ਨੂੰ ਇੰਨੀ ਮਕਬੂਲੀਅਤ ਮਿਲਣਾ, ਮਤਲਬ 19 ਸਾਲ ਪਹਿਲਾਂ 2005 ਦੇ ਵਿੱਚ ਇਹ ਗੀਤ ਰਿਲੀਜ਼ ਹੋਇਆ ਸੀ।
ਜੀ ਜੀ।
ਟੀ ਸੀਰੀਜ਼ ਵੱਡੀ ਕੰਪਨੀ ਹੈ, ਟੀ ਸੀਰੀਜ਼ ਤੋਂ ਇਹ ਗਾਣਾ ਰਿਲੀਜ਼ ਹੋਇਆ ਸੀ ਔਰ ਇਸ ਦੀ ਵੀਡੀਓ ਨਹੀਂ ਬਣੀ ਹੋਈ।
ਹਾਂ। ਹੂੰ ਜੀ।
ਮੈਂ ਦੇਖਿਆ, ਸਰਚ ਜਦੋਂ ਕੀਤੀ, ਵਿਕੀਪੀਡੀਆ ਤੇ ਵੀ ਮੈਂ ਗਿਆ ਤੇ ਦੇਖਿਆ ਕਿ 19 ਸਾਲ ਪਹਿਲਾਂ ਇੱਕ ਗੀਤ ਬਣਿਆ।
ਹੂੰ
ਸਤਨਾਮ ਸਾਗਰ ਹੁਰਾਂ ਨੇ ਸੋਚਿਆ ਵੀ ਨਹੀਂ ਹੋਣਾ, ਉਹਨਾਂ ਦੇ ਜਿਹੜੇ ਫੀਮੇਲ ਆਰਟਿਸਟ ਹੈ ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ।
ਜੀ।
ਤੇ ਅੱਜ ਹਰ ਬੱਚੇ ਦੀ ਜ਼ੁਬਾਨ ਦੇ ਉੱਤੇ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਠੀਕ ਹੈ।
ਬਿਲਕੁਲ ਬਿਲਕੁਲ।
ਇੰਡੀਕਾ ਫਿਰ ਫੇਮਸ ਕਰਤੀ, ਇੰਡੀਕਾ ਹੁਣ ਗਾਇਬ ਹੋ ਚੁੱਕੀ ਹੈ, ਠੀਕ ਹੈ, ਤੇ ਅੱਜ ਉਹੀ ਇੰਡੀਕਾ ਤੇ ਸਾਗਰ ਦੀ ਵਹੁਟੀ ਫੇਮਸ ਹੋਏ ਹੋਏ ਹੈ।
ਜੀ। ਹਾਂ ਹਾਂ।
ਮਤਲਬ ਕਹਿ ਲਈਏ ਜਿਹੜਾ ਇਹ ਇੰਟਰਨੈਟ ਦਾ ਜ਼ਮਾਨਾ ਹੈ ਜਾਂ ਕਹਿ ਲਈਏ ਕਿ ਅਸੀਂ ਜਿਹੜਾ ਮੋਬਾਈਲ ਦਾ ਜ਼ਮਾਨਾ ਹੈ, ਤੇ ਇਹ ਕਿਸੇ ਨੂੰ ਵੀ ਰਾਤੋਂ ਰਾਤ ਸਟਾਰ ਬਣਾ ਸਕਦਾ।
ਜੀ। ਹੂੰ।
ਮੇਰੇ ਹਿਸਾਬ ਸਿਰ ਇਸ ਟਾਈਮ ਸਤਨਾਮ ਸਾਗਰ ਸਟਾਰ ਨੇ।
ਬਿਲਕੁਲ, ਕਿਉਂਕਿ ਮੈਨੂੰ ਲੱਗਦਾ ਵੀ ਜਿਨ੍ਹਾਂ ਨੇ ਕਦੇ ਸੁਣਿਆ ਵੀ ਨਹੀਂ ਨਾ ਹੋਊਗਾ ਅੱਜ ਦੇ ਬੱਚਿਆਂ ਨੇ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਸਾਗਰ ਸਤਨਾਮ ਹੈ ਕੌਣ ਹੈ ਤੇ ਗਾਣਾ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਿਹਾ ਹੈ। ਤੇ ਗਾਣੇ ਦੇ ਲਿਰਿਕਸ ਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਲਿਖੇ ਗਏ ਆ?
ਮੈਨੂੰ ਤਾਂ ਐਂ ਲੱਗਦਾ ਵੀ ਇਹ ਕਿਸੇ ਨੇ ਸੱਚਾਈ ਉਹ ਲਿਖੀ ਹੋਣੀ ਹੈ। ਸਾਗਰ ਸਾਹਿਬ ਦੀ ਵਹੁਟੀ ਨੂੰ ਹੋਣਾ ਉਸ ਵਕਤ ਵੀ ਮੇਰਾ ਗੱਡੀ ਸਿੱਖਣ ਨੂੰ ਮਨ ਹੈ, ਤੇ ਉਹ ਕਹਿੰਦੇ ਵੀ ਸਾਗਰ ਦੀ ਵਹੁਟੀ ਨੇ ਤਾਂ ਗੱਡੀ ਸਿੱਖ ਲਈ ਹੈ ਤੇ ਮੈਨੂੰ ਮਜਬੂਰੀ ਹੈ ਕੋਈ, ਇਮੀਡੀਏਟਲੀ ਮੈਨੂੰ ਵੀ ਗੱਡੀ ਦੇ ਸਿਖਾ।
ਹਾਂ। ਹੂੰ ਜੀ।
ਮੇਰੇ ਖਿਆਲ ਨਾਮ ਵੀ ਉਸ ਗਾਣੇ ਦਾ ਇਹੀ ਸੀਗਾ ਕਿ ਡਰਾਈਵਰ ਕੁਛ ਇੱਦਾਂ ਦਾ ਹੀ, ਹਾਂ, ਡਰਾਈਵਰੀ ਇਮੀਡੀਏਟਲੀ ਸਿਖਾ, ਹਨਾ।
ਡਰਾਈਵਰੀ ਸਿਖਾ ਇਮੀਡੀਏਟਲੀ। ਹਾਂ।
ਸੋ ਮਤਲਬ ਕਮਾਲ ਹੈ ਲਿਖਣ ਵਾਲੇ ਦਾ ਵੀ, ਗਾਣ ਵਾਲੇ ਦਾ ਵੀ, ਤੇ ਹੁਣ ਜਿਹੜੀ ਜਨਤਾ ਨੇ ਚੱਕਿਆ ਉਹਦਾ ਵੀ।
ਜੀ।
ਮਤਲਬ ਸੁਣ ਕੇ ਵੀ ਮੈਨੂੰ ਤਾਂ ਥੋੜ੍ਹਾ ਜਿਹਾ ਐਂ ਲੱਗਦਾ ਵੀ ਕਿਸਮਤ ਕਦੇ ਵੀ ਪਲਟ ਸਕਦੀ ਹੈ ਬੰਦੇ ਦੀ।
ਇਹ ਤਾਂ ਹੈ, ਬਿਲਕੁਲ ਹੈ। ਤੇ ਸੋਸ਼ਲ ਮੀਡੀਆ ਕਿਸੇ ਵੀ ਬੰਦੇ ਨੂੰ ਸਟਾਰ ਬਣਾ ਸਕਦਾ ਹੈ, ਹੈ ਨਾ? ਤੇ ਉਹਦੀ ਜੇ ਗੱਲ ਕਰੀਏ ਅੱਜ ਦੀ ਕੁੜੀਆਂ ਦੀ, ਤੇ ਅੱਜ ਦੀ ਕੁੜੀਆਂ ਤਾਂ ਸਕੂਟਰੀ ਵੀ ਥੋੜ੍ਹੇ ਅਤਰੰਗੀ ਤਰੀਕੇ ਨਾਲ ਹੀ ਚਲਾਉਂਦੇ ਆ, ਅਗਰ ਤੁਸੀਂ ਸੁਣਿਆ ਹੋਵੇ, ਹੈ ਨਾ?
ਚਲੋ ਮੈਂ ਕਹਿ ਨਹੀਂ ਰਿਹਾ ਸੀ ਤੁਸੀਂ ਬੈਠੇ ਹੋ ਸਾਹਮਣੇ, ਪਰ ਮੈਂ ਦੱਸਦਾ ਵੀ ਇੰਡੀਕਾ ਸਾਗਰ ਦੀ ਵਹੁਟੀ ਨੇ ਤਾਂ ਸਿੱਖ ਲਈ ਹੈ, ਪਰ ਸਾਡੀਆਂ ਜਿਹੜੀਆਂ ਅੱਜ ਦੀਆਂ ਨੌਜਵਾਨ ਕੁੜੀਆਂ ਨੇ ਉਹ ਸਕੂਟਰ ਵੀ ਐਂ ਚਲਾਉਂਦੀਆਂ, ਨਾਲ ਵਾਲੇ ਡਰਦੇ ਇੱਧਰਲੇ ਉੱਧਰਲੇ।
ਜੀ। ਬਿਲਕੁਲ, ਇਹ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਵੀ ਹੈਗਾ, ਭਾਵੇਂ ਮੈਂ ਕੁੜੀ ਆ, ਪਰ ਜਦੋਂ ਕੁੜੀਆਂ ਸਕੂਟੀ ਚਲਾਉਂਦੀਆਂ, ਗੱਡੀ ਚਲਾਉਂਦੀਆਂ ਨਾ, ਆਪਾਂ ਥੋੜ੍ਹਾ ਬਚ ਕੇ ਹੀ ਨਿਕਲੀਦਾ, ਕਿਉਂਕਿ ਪਤਾ ਨਹੀਂ ਹੁੰਦਾ ਵੀ ਕਦੋਂ ਕੀ ਹੋ ਜਾਣਾ ਆ।
ਜੀ। ਜੀ। ਸੋ ਵੱਡੀ ਗੱਲ ਹੈ ਜੀ ਕਿ ਇੰਡੀਕਾ ਜਿਹੜੀ ਹੈ ਸਾਗਰ ਦੀ ਵਹੁਟੀ ਸਿੱਖ ਚੁੱਕੀ ਹੈ ਤੇ ਉਹ ਹੁਣ ਅਪੀਲ ਕਰਦੀ ਹੈ ਕਿ ਮੈਨੂੰ ਵੀ ਡਰਾਈਵਰੀ ਸਿਖਾ ਦੇ, ਕੋਈ ਵਧੀਆ ਡਰਾਈਵਰ ਉਹਨਾਂ ਨੂੰ ਚਾਹੀਦਾ।
ਜੀ। ਹੂੰ
ਸੋ ਇਹ ਗਾਣੇ ਦਾ ਸਬੱਬ ਬਣਿਆ ਤੇ ਗਾਣਾ ਅੱਜ ਇੰਨਾ ਮਕਬੂਲ ਹੈ। ਤੁਸੀਂ ਤਾਂ ਐਂਟਰਟੇਨਮੈਂਟ ਦੇਖ ਰਹੇ ਹੋ ਸਾਰਾ ਤੇ ਤੁਹਾਨੂੰ ਵੱਧ ਨੌਲੇਜ ਹੋਊਗੀ ਇਸ ਬਾਬਤ ਕਿ ਅਸੀਂ ਖਬਰਾਂ ਵਾਲੇ ਬੰਦੇ ਹਾਂ, ਹੈ ਨਾ, ਸਾਨੂੰ ਵੀ ਗਾਣਾ ਸੁਣਨ ਨੂੰ ਮਜਬੂਰ ਹੋ ਗਏ ਅਸੀਂ ਵੀ ਕਿ ਜਦੋਂ ਦੇਖ ਰਹੇ ਹਾਂ ਹਰ ਬੰਦਾ ਇਹੀ ਬਣਾ ਰਿਹਾ, ਚਾਹੇ ਉਹ ਬੱਚਾ ਹੈ, ਚਾਹੇ ਉਹ ਨੌਜਵਾਨ ਹੈ, ਚਾਹੇ ਉਹ ਲੜਕਾ, ਚਾਹੇ ਉਹ ਲੜਕੀ ਹੈ, ਹਰ ਬੰਦੇ ਦੀ ਰੀਲ ਦੇ ਉੱਤੇ ਅਸੀਂ ਦੇਖ ਰਹੇ ਹਾਂ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ।
ਜੀ ਜੀ ਜੀ। ਜੀ। ਹਾਂਜੀ। ਜੀ ਜੀ। ਜੀ। ਹੂੰ। ਮੈਂ
ਮੈਂ ਵੀ ਦੇਖ ਰਿਹਾ ਸੀ ਕਿ ਇੱਥੇ ਕੋਈ ਸਾਗਰ ਦੀ ਵਹੁਟੀ ਸੁਣ ਰਹੀ, ਮੈਂ ਕਿਹਾ ਹੈ ਕੀ ਯਾਰ, ਦਿਖਾ ਜਰਾ।
<laughs>
ਜਦੋਂ ਮੈਂ ਦੇਖਿਆ ਵਾਕਈ ਮਿਲੀਅਨਸ ਦੇ ਵਿੱਚ ਵਿਊਜ਼ ਜਾ ਰਹੇ ਨੇ।
ਬਿਲਕੁਲ ਸਰ, ਮੈਂ ਇਹ ਕਹਿਣਾ ਚਾਹੂੰਗੀ ਕਿ ਵੀ ਉਸ ਗਾਣੇ ਦੇ ਉੱਤੇ ਹੁਣ ਤੱਕ ਜਿੰਨੀਆਂ ਵੀ ਰੀਲਸ ਬਣੀਆਂ, ਲੱਖਾਂ ਦੇ ਵਿੱਚ ਗਈਆਂ ਹੋਈਆਂ। ਤੇ ਮੈਂ ਜਦੋਂ ਘਰ ਪਹੁੰਚੀ ਨਾ, ਤੇ ਉੱਥੇ ਵੀ ਇਹੀ ਗਾਣਾ ਚੱਲ ਰਿਹਾ ਸੀਗਾ ਰੀਲ ਦੇ ਉੱਤੇ, ਬੱਸ ਦੇ ਵਿੱਚ ਵੀ ਚੱਲ ਰਿਹਾ ਸੀਗਾ।
ਅੱਛਾ।
ਤੇ ਮੈਂ ਪੁੱਛਿਆ ਵੀ ਇਹ ਕਿਹੜਾ ਸਿੰਗਰ ਹੈ, ਵੀ ਕੌਣ ਹੈ ਇਹ, ਹਨਾ? ਤੇ ਉਹ ਸ਼ਖਸ ਨੇ ਕਿਹਾ ਵੀ ਮੇਰੇ ਫਾਦਰ ਸਾਹਿਬ ਨਾ ਸਪੈਸ਼ਲੀ ਇਹਨਾਂ ਦੇ ਕੈਸਟਾਂ ਲਿਆ ਕੇ ਘਰੇ ਰੱਖਦੇ ਹੁੰਦੇ ਸੀਗੇ ਗੀਤ ਸੁਣਨ ਵਾਸਤੇ, ਵੀ ਮਤਲਬ ਉਸ ਟਾਈਮ ਦੇ ਵਿੱਚ ਇਹ ਐਡੇ ਹਿੱਟ ਗਾਇਕ ਸੀਗੇ।
ਅੱਛਾ। ਜੀ ਜੀ, ਚਲੋ ਦੇਖੋ, ਕਲਾਕਾਰ ਦੀ ਮਸ਼ਹੂਰ ਜਿਹੜਾ ਕਲਾਕਾਰ ਹੁੰਦਾ ਉਸ ਨੂੰ ਤਾਂ ਵੈਸੇ ਵੀ ਲੋਕ ਯਾਦ ਕਰਦੇ ਆ।
ਜੀ। ਜੀ।
ਹੋ ਸਕਦਾ ਵੀ ਅਸੀਂ ਲੋਕ ਘੱਟ ਸੁਣਦੇ ਹਾਂ ਤਾਂ ਅਸੀਂ ਨਹੀਂ ਸੁਣਿਆ ਹੋਊਗਾ, ਪਰ ਹੁਣ ਸਤਨਾਮ ਸਾਗਰ ਨੂੰ ਹਰ ਬੰਦਾ ਜਾਣਦਾ ਔਰ ਉਹਨਾਂ ਦਾ ਇਹ ਗੀਤ ਜਿਹੜਾ ਹੈ ਡਰਾਈਵਰੀ ਸਿਖਾਉਣ ਵਾਲਾ, ਇਹ ਤਾਂ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ।
ਸ਼ਾਇਦ ਜੀ। ਬਿਲਕੁਲ। ਹਾਂ।
ਮਤਲਬ ਕਿਉਂਕਿ ਰੀਲਸ ਹੈ ਜਿਹੜੀਆਂ ਇਹ ਜਾਂ ਇੰਟਰਨੈਟ ਹੈ, ਇਹ ਬਾਊਂਡੇਸ਼ਨ ਤਾਂ ਹੈ ਨਹੀਂ ਕਿ ਪੰਜਾਬ 'ਚ ਜਾਂ ਹਰਿਆਣੇ 'ਚ, ਤਾਂ ਵਰਲਡ ਵਾਈਡ ਹੀ ਹੁੰਦਾ।
ਬਿਲਕੁਲ। ਹੂੰ।
ਸੋ ਸਾਰੇ ਪਾਸੇ ਮਸ਼ਹੂਰ ਹੋ ਗਿਆ।
ਮੈਂ ਕਹਿੰਦੀ ਸਾਗਰ ਵੀ ਬਹੁਤ ਜ਼ਿਆਦਾ ਫੇਮਸ ਹੋ ਗਏ, ਜਿਹੜੇ ਵੀ ਸਾਗਰ ਹੋਣਗੇ ਨਾ ਉਹ ਬਹੁਤ ਜ਼ਿਆਦਾ ਫੇਮਸ ਹੋ ਗਏ ਹੋਣੇ, ਉਹ ਹਰ ਜਗ੍ਹਾ ਦੇ ਉੱਤੇ ਨਾ ਟੈਗ ਹੋ ਰਹੇ ਹੋਣੇ ਵੀ ਸਾਗਰ ਤੇਰੀ ਵੋਟੀ ਜਿਹੜੀ ਹੈ ਇੰਡੀਕਾ ਚਲਾ ਲੈਂਦੀ ਹੈ।
ਦੇਖੋ ਗੱਲ ਇਹ ਹੈ, ਬਹੁਤ ਸਾਰੇ ਇਸ ਤਰ੍ਹਾਂ ਦੇ ਕਲਾਕਾਰ ਨੇ ਜਿਹੜੇ ਇੰਟਰਨੈਟ ਨੇ ਰਾਤੋਂ ਰਾਤ ਬਣਾਏ, ਚਾਹੇ ਉਹ ਕੁਝ ਫੀਮੇਲ ਆਰਟਿਸਟ ਨੇ, ਚਾਹੇ ਤੁਸੀਂ ਲਾ ਲਓ ਇੱਕ ਨਾ ਇੱਥੇ ਆਪਣਾ ਅਨੰਦਪੁਰ ਸਾਹਿਬ ਰਸਤੇ 'ਚ ਜਾਂਦੇ ਹੋਏ ਇੱਕ ਕੋਲਡ ਡਰਿੰਕ ਦਾ ਕੰਮ ਕਰਦਾ ਸੀ ਬੰਦਾ, ਉਹਦਾ ਇੱਕ ਡਾਇਲੋਗ ਬੜਾ ਮਸ਼ਹੂਰ ਹੋਇਆ, ਗੈਸ ਪੂਰੀ, ਹੈ ਨਾ, ਉਹ ਬੜਾ ਮਕਬੂਲ ਹੋਇਆ।
ਜੀ। ਹੂੰ। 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 ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਉਹ ਸਿੰਗਰ ਵੀ ਬਣ ਗਿਆ।
ਜੀ ਜੀ।
ਇਸੇ ਤਰ੍ਹਾਂ ਆਪਾਂ ਗੱਲ ਕਰ ਲਈਏ ਕਿ ਆਹ ਇੱਥੇ ਚਿੰਮਾ ਹੁੰਦਾ ਸੀ, ਕੀ ਨਾਂ ਸੀਗਾ, ਉਹ ਬੜਾ ਮਸ਼ਹੂਰ ਹੋਏ।
ਹਾਂ ਸਹੀ, ਉਹ ਤਾਂ ਬਾਹਰ ਬੈਠੇ ਆ ਜਨਾਬ ਹੁਣ।
ਇਸ ਤਰ੍ਹਾਂ ਬਹੁਤ ਸਾਰੀਆਂ ਲੜਕੀਆਂ ਜਿਹੜੀ ਰੀਲ ਦੇ ਕਰਕੇ ਹੀ ਮਸ਼ਹੂਰ ਹੋ ਗਈਆਂ, ਅੱਜ ਉਹ ਮਿਲੀਅਨਸ ਦੇ ਵਿੱਚ ਪੈਸੇ ਵੀ ਅਰਨ ਕਰਦੇ ਨੇ।
ਹਾਂ। ਬਿਲਕੁਲ ਸਰ।
ਸੋ ਇੰਟਰਨੈਟ ਇੱਕ ਐਸੀ ਚੀਜ਼ ਹੈ ਜਿਹੜੀ ਕਿਸੇ ਨੂੰ ਵੀ ਕਦੇ ਵੀ ਮਕਬੂਲ ਕਰ ਸਕਦੀ, ਫੇਮਸ ਕਰ ਸਕਦੀ ਹੈ, ਔਰ ਉਹੀ ਸਤਨਾਮ ਸਾਗਰ ਨਾਲ ਹੋਇਆ।
ਬਿਲਕੁਲ।
ਉਹ ਤਾਂ ਸੋਚਦੇ ਹੋਣੇ ਵੀ ਕਿਸ ਬੰਦੇ ਨੇ ਮੇਰੀ ਰੀਲ ਪਾਤੀ, ਮੈਂ ਉਹ ਲੱਭਾਂ। ਉਹ ਕਹਿੰਦੇ ਨਾ, ਧਿਆਨ ਸੇ ਢੂੰਡੇ ਇਸ ਸ਼ਖਸ ਕੋ, ਉਹ ਲੱਭ ਰਹੇ ਹੋਣੇ ਵੀ ਕਿਹੜਾ ਇਹੋ ਜਿਹਾ ਬੰਦਾ ਜਿਹਨੇ ਫੇਰ।
ਸਹੀ ਗੱਲ ਹੈ। ਹੂੰ। ਬਿਲਕੁਲ ਬਿਲਕੁਲ।
ਦੇਖੋ ਅੱਜ ਸਾਗਰ ਜੀ ਨਹੀਂ ਮਿਲ ਰਹੇ, ਸ਼ਾਇਦ ਜਲਦ ਉਹ ਸਾਹਮਣੇ ਵੀ ਆਣਗੇ, ਕਿਉਂਕਿ ਇੰਟਰਨੈਟ ਦੀ ਦੁਨੀਆ ਖੋਜ ਤਾਂ ਲੈਣਗੇ, ਹੁਣ ਪੱਤਰਕਾਰ ਭਾਈਚਾਰਾ ਵੀ ਮਗਰ ਪੈ ਜਾਊਗਾ, ਲੱਭ ਕੇ ਲਿਆਣਗੇ।
ਹੂੰ। ਬਿਲਕੁਲ। ਬਿਲਕੁਲ ਸਰ।
ਅੰਮ੍ਰਿਤਸਰ ਦੇ ਕੋਲ ਕੋਈ ਹੈਗਾ ਪਿੰਡ ਹੈ ਤੇ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਨੇੜੇ ਲੱਗਦਾ, ਉਸ ਪਿੰਡ ਦੇ ਵਿੱਚ ਉਹ ਰਹਿੰਦੇ ਆ, ਜੋ ਹਜੇ ਤੱਕ ਉਹਨਾਂ ਦਾ ਡਾਟਾ ਸਾਡੇ ਕੋਲ ਕਲੈਕਟ ਹੋਇਆ।
ਹੂੰ। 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 ਜੀ।
ਸੋ ਜੇਕਰ ਉਹ ਸਾਡੀ ਇੰਟਰਵਿਊ ਸੁਣਦੇ ਆ ਤੇ ਮੈਂ ਕਹਿੰਦਾ ਕਿ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ, ਅਸੀਂ ਤੁਹਾਡੀ ਇੰਟਰਵਿਊ ਕਰਨਾ ਚਾਹੁੰਦੇ ਹਾਂ।
ਜੀ।
ਠੀਕ ਹੈ ਜੀ। ਔਰ ਗੀਤ ਜਿਹੜੇ ਵੀ ਰੀਲਾਂ ਬਣਾ ਰਹੇ ਆ ਬਾਈ, ਬਣਾਈ ਜਾਓ ਹੁਣ, ਕਿਉਂਕਿ ਸਾਗਰ ਦੀ ਵੋਟੀ ਨੇ ਸਿੱਖ ਲਈ ਹੈ ਗੱਡੀ, ਹੁਣ ਤੁਸੀਂ ਰੀਲ ਬਣਾਉਣੀ ਸਿੱਖ ਲਓ।
ਬਿਲਕੁਲ। ਜੀ।
ਤੇ ਸੋਨੀਆ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਬਤ?
ਸਰ, ਮੈਨੂੰ ਤਾਂ ਗਾਣਾ ਵਧੀਆ ਹੀ ਲੱਗਾ, ਮਤਲਬ ਪੁਰਾਣੇ ਟਾਈਮ ਦਾ ਗਾਣਾ 2005 ਚ ਰਿਲੀਜ਼ ਹੋਇਆ ਤੇ ਗਾਣਾ ਸੁਣ ਕੇ ਸੱਚੀ ਸੋਹਣੀ ਫੀਲ ਆਉਂਦੀ ਹੈ। ਬਟ ਮੈਂ ਦੱਸਾਂ ਵੀ ਸਾਡੇ ਆਫਿਸ ਤੋਂ ਲੈ ਕੇ ਬੱਸ ਤੋਂ ਲੈ ਕੇ ਘਰ ਤੱਕ ਸਾਗਰ ਦੀ ਵੋਟੀ ਹੋਇਆ ਪਿਆ, ਕਮੈਂਟ ਸੈਕਸ਼ਨ 'ਚ ਵੀ ਉੱਦਾਂ ਹੀ ਚੱਲ ਰਿਹਾ ਤੇ ਮਤਲਬ ਵਧੀਆ ਲੱਗ ਰਿਹਾ ਸੁਣ ਕੇ ਵੀ ਉਸ ਟਾਈਮ ਦੇ ਵਿੱਚ ਜਿਹੜੇ ਗਾਣੇ ਸਾਡੇ ਤੱਕ ਨਹੀਂ ਪਹੁੰਚੇ ਸੀਗੇ, ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਜ਼ਰੀਏ ਹੁਣ ਸਾਨੂੰ ਸੁਣਨ ਨੂੰ ਮਿਲ ਰਿਹਾ। ਤੇ ਉਹ
ਤੁਸੀਂ ਇਹਦੇ 'ਚ ਇੱਕ ਚੀਜ਼ ਦੇਖੀ ਹੈ, ਮੈਂ ਸੁਣਿਆ ਗੀਤ, ਦੇਖੋ ਬਹੁਤ ਵੱਡਾ ਬੈਨਰ ਹੈ, ਟੀ ਸੀਰੀਜ਼ ਦੇ ਰਿਲੀਜ਼ ਹੋਇਆ ਹੋਇਆ, ਠੀਕ ਹੈ, ਦੁਗਾਣਾ ਜੋੜੀ ਹੈ, ਗੁਰਮੀਤ ਸਿੰਘ ਦਾ ਮਿਊਜ਼ਿਕ ਹੈ, ਮਤਲਬ ਚੀਜ਼ਾਂ ਸਾਰੀਆਂ ਉਦੋਂ ਵੀ, ਉਦੋਂ ਉਸ ਟਾਈਮ ਦੀਆਂ ਵੀ ਹਿੱਟ, ਹਾਂ ਟੋਪ ਲੈਵਲ ਦੀਆਂ ਹੀ ਸੀਗੀਆਂ।
ਹੂੰ। ਹਾਂਜੀ। ਹੂੰ। ਜੀ। ਟੌਪ ਲੈਵਲ ਦੀ ਜੀ।
ਸ਼ਾਇਦ ਹੋ ਸਕਦਾ ਵੀ 19 ਸਾਲ ਬਹੁਤ ਵੱਡਾ ਸਮਾਂ ਹੁੰਦਾ, ਤੇ ਕਿਸੇ ਨੇ YouTube ਤੇ ਪਾਇਆ ਕਿ ਨਹੀਂ ਪਾਇਆ, ਜਾਂ Facebook ਜਾਂ ਜਿੱਥੇ ਵੀ ਸੋਸ਼ਲ ਹੈਂਡਲ ਤੇ ਆਇਆ, ਇਹ ਪਾਇਆ ਕਿ ਨਹੀਂ ਪਾਇਆ, ਪਰ 19 ਸਾਲ ਪਹਿਲਾਂ ਦਾ ਗੀਤ ਅੱਜ ਇਸ ਤਰ੍ਹਾਂ ਮਕਬੂਲ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਖੂਬਸੂਰਤ ਚੀਜ਼ ਹੈ। ਇਸ ਲਈ ਅਸੀਂ ਇੰਟਰਨੈਟ ਦੀ ਦੁਨੀਆ ਦਾ, ਇੰਟਰਨੈਟ ਯੂਜ਼ ਕਰਨ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਦੋਂ ਕਿਸੇ ਕਲਾਕਾਰ ਦਾ ਕੋਈ ਗੀਤ ਮਕਬੂਲ ਹੋ ਜਾਂਦਾ ਜਾਂ ਉਸ ਬਾਰੇ ਕੋਈ ਗੱਲ ਕਰਦਾ ਤੇ ਕਲਾਕਾਰ ਨੂੰ ਬੜੀ ਖੁਸ਼ੀ ਹੁੰਦੀ ਹੈ। ਸੋ ਅਸੀਂ ਤਾਂ ਸ਼ੁਭ ਇੱਛਾਵਾਂ ਦਾਂਗੇ ਕਿ ਇਹ ਹੋਰ ਬਹੁਤ ਜ਼ਿਆਦਾ ਅੱਗੇ ਵਧੇ ਗੀਤ ਜੀ।
ਸੋ ਇਸ ਦੇ ਨਾਲ ਹੀ ਅਸੀਂ ਅੱਜ ਦੇ ਪੋਡਕਾਸਟ ਨੂੰ ਖਤਮ ਕਰਦੇ ਹਾਂ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਨੂੰ ਤੇ ਅਨੁਰਾਗ ਸ਼ਰਮਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।
Thank you.